ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲਬਾਤ ਕਰਨੀ ਹੈ drgurindersinghranghreta, ਜਿਨ੍ਹਾਂ ਦੀ ਕੱਲ ਜ਼ਮਾਨਤ ਮਨਜ਼ੂਰ ਹੋ ਗਈ ਸੀ, ਅੱਜ ਰਿਹਾ ਹੋ ਜਾਣਗੇ। ਉਸ ਬੰਦੇ ਦੀ ਮੈਂ ਇੱਕ ਸਿਫਤ ਕਰਨੀ ਹੈ। ਵੈਸੇ ਜਿਹੜੀ ਮੇਰੀ ਫਿਤਰਤ ਹੈ, ਉਹ ਹਮੇਸ਼ਾ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣ ਦੀ ਹੈ। ਜਦੋਂ ਉਹਨਾਂ ਨੇ PP ਸੁਖਵਿੰਦਰ ਸਿੰਘ ਦੀ ਪੋਸਟ ਤੇ ਜਾ ਕੇ ਕਮੈਂਟ ਕੀਤਾ ਸੀ, ਉਹ ਕਮੈਂਟ ਦੇ ਕਾਰਨ ਉਹਦੇ ਤੇ ਪਰਚਾ ਹੋਇਆ ਸੀ। Dr Gurinder Singh Rangreta ਨੇ ਇਹ ਗੱਲਾਂ ਕਹੀਆਂ ਸੀ ਕਿ ਫੇਕ ਆਈਡੀਆਂ ਤੋਂ ਇਹ ਕਮੈਂਟ ਹੋਏ ਹੋਏ ਨੇ, ਮੈਂ ਕਮੈਂਟ ਨਹੀਂ ਕੀਤੇ। ਤੇ ਚਲੋ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਜੋ ਕੁਝ ਕੀਤਾ, ਉਹਦੇ ਮੁਤਾਬਕ ਕਾਨੂੰਨ ਨੇ ਇਨਸਾਫ ਦਿੱਤਾ ਤੇ ਉਹ ਅੱਜ ਰਿਹਾ ਹੋ ਜਾਣਗੇ। ਜਿਹੜੀਆਂ ਫੇਕ ਆਈਡੀਆਂ ਨੇ, ਉਹਦੇ ਪ੍ਰਤੀ ਮੈਂ ਗੱਲਬਾਤ ਕਰਨੀ ਹੈ। ਜਿਹੜਾ PP ਸੁਖਵਿੰਦਰ ਸਿੰਘ ਨੇ ਪਰਚਾ ਕਰਵਾਇਆ ਸੀ, ਉਹਦਾ ਇਹ ਇਲਜ਼ਾਮ ਸੀ ਕਿ ਡਾਕਟਰ ਗੁਰਿੰਦਰ ਰੰਗਰੇਟਾ ਨੇ ਉਹਦੀ ਕੁੜੀ ਲਈ ਜਿਹੜੀ ਸ਼ਬਦਾਵਲੀ ਵਰਤੀ ਹੈ, ਉਹ ਸਹੀ ਨਹੀਂ ਹੈਗੀ। ਉੱਥੇ ਮੈਂ ਵੀ ਵੀਡੀਓ ਪਾਈ ਸੀ ਡਾਕਟਰ ਰੰਗਰੇਟਾ ਦੇ ਵਿਰੋਧ ਵਿੱਚ। ਅੱਜ ਵੀ ਮੈਂ ਉਹ ਸ਼ਬਦਾਂ ਨੂੰ ਜੇ ਦੁਬਾਰਾ ਬੋਲਣ ਦੀ ਕੋਸ਼ਿਸ਼ ਕਰਾਂ, ਮੇਰਾ ਸਟੈਂਡ ਉਹੀ ਰਹਿਣਾ ਵੀ ਜਿਹੜਾ ਬੰਦਾ ਕਿਸੇ ਦੀ ਬੇਟੀ ਨੂੰ ਗਲਤ ਸ਼ਬਦਾਵਲੀ ਬੋਲਦਾ, ਵਰਤਦਾ, ਉਹ ਬਹੁਤ ਨਿੰਦਣਯੋਗ ਹੈ। ਪਰ ਜਿਹੜੇ ਬੰਦੇ ਪੰਪ ਦੇਣ ਵਾਲੇ ਨੇ ਜਾਂ ਜਾਤੀ ਤੌਰ ਤੇ ਸ਼ਬਦ ਯੂਜ਼ ਕਰਦੇ ਨੇ, ਉਹਨਾਂ ਨੂੰ ਕੁਝ ਮੈਂ ਅੱਜ ਇੱਕ ਬੇਨਤੀ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜਾ ਉਹਦੇ ਤੇ ਪਰਚਾ ਹੋਇਆ ਸੀ, ਉਹਨੇ ਕਿਸੇ ਦੇ ਤਰਲੇ ਨਹੀਂ ਕੀਤੇ, ਕਿਸੇ ਦੀ ਮਿੰਨਤ ਨਹੀਂ ਕੀਤੀ, ਕਿਸੇ ਦੀਆਂ ਲੇਲੜੀਆਂ ਨਹੀਂ ਕੱਢੀਆਂ। ਉਹਨੇ ਕਾਨੂੰਨ ਤੇ ਵਿਸ਼ਵਾਸ ਕੀਤਾ, ਕਾਨੂੰਨ ਨੇ ਇਨਸਾਫ ਕੀਤਾ, ਇਹ ਜਿੱਤ ਹੈ। ਹੁਣ ਦੂਜੀ ਗੱਲ ਆਪਾਂ ਕਰਦੇ ਹਾਂ, ਉੱਥੇ ਇਹ ਸਪਸ਼ਟ ਹੋ ਗਿਆ ਕਿ ਉਹ ਆਈਡੀਆਂ ਫੇਕ ਸੀ ਜਿਹਤੋਂ ਕਮੈਂਟ ਕੀਤੇ ਗਏ। ਹੁਣ ਜੇ ਫੇਕ ਆਈਡੀਆਂ ਸੀ ਤਾਂ ਹੁਣ ਜਿਹੜੀਆਂ ਕਿਆਸ ਰਾਈਆਂ ਨੇ, ਉਹ ਇਹ ਨੇ ਕਿ ਸ਼ਾਇਦ PP ਸੁਖਵਿੰਦਰ ਦਾ ਕੋਈ ਬੰਦਾ ਸੀ ਜਿਹੜਾ ਉਹਦੀ ਆਈਡੀ ਤੇ ਜਾ ਕੇ ਕਮੈਂਟ ਕਰਦਾ ਹੈ ਡਾਕਟਰ ਰੰਗਰੇਟੇ ਦੀ ਆਈਡੀ ਬਣਾ ਕੇ, ਯਾਨੀ ਕਿ ਫੇਕ ਆਈਡੀ ਤੋਂ ਉਹ ਕਮੈਂਟ ਕੀਤਾ ਗਿਆ ਸੀ। ਕਿਤੇ ਨਾ ਕਿਤੇ ਹੁਣ ਜਿਹੜੀ ਸ਼ੱਕ ਦੀ ਨਜ਼ਰ ਹੈਗੀ ਆ, ਸ਼ੱਕ ਦੀ ਸੂਈ ਹੈਗੀ ਆ, ਉਹ PP ਸੁਖਵਿੰਦਰ ਸਿੰਘ ਤੇ ਜਾਂਦੀ ਹੈ। ਮੈਨੂੰ ਲੱਗਦਾ ਜਿੰਨੇ ਕੁ ਮੈਨੂੰ ਫੋਨ ਆਏ ਨੇ ਔਰ ਮੀਡੀਆ ਤੋਂ ਪਤਾ ਲੱਗਿਆ ਕਿ ਪੀਪੀ ਤੇ, ਯਾਨੀ ਕਿ ਸੁਖਵਿੰਦਰ ਸਿੰਘ ਪੀਪੀ ਤੇ ਪਰਚਾ ਹੋ ਸਕਦਾ ਹੈ। ਹੋ ਸਕਦਾ ਉਹਦੀ ਕੋਈ ਆਪਣੀ ਚਾਲ ਹੋਵੇ, ਫੇਕ ਆਈਡੀ ਤੋਂ ਕਮੈਂਟ ਕਰਕੇ ਡਾਕਟਰ ਰੰਗਰੇਟੇ ਨੂੰ ਕਹਿ ਲਈਏ ਫਸਾਇਆ ਹੋਵੇ, ਕਿਉਂਕਿ ਜਿਹੜਾ ਸੋਸ਼ਲ ਮੀਡੀਆ ਹੈਗਾ, ਇਹਦੇ ਤੇ ਫੇਕ ਬਹੁਤ ਕੁਝ ਹੈ।
ਤਕਰੀਬਨ ਜਿਹੜੇ ਬੰਦੇ ਕਮੈਂਟ ਕਰਦੇ ਨੇ, ਉਹ ਸਾਰੀਆਂ ਜੇ ਆਈਡੀਆਂ ਕਹੀਏ, 100 ਦੇ ਵਿੱਚੋਂ 90-95% ਫੇਕ ਨੇ। ਗਾਲੀ ਗਲੋਚ ਕਰਨ ਵਾਲੇ ਜਿਹੜੇ ਬੰਦੇ ਨੇ, ਉਹ ਫੇਕ ਆਈਡੀਆਂ ਤੋਂ ਹੀ ਕਰਦੇ ਆ। ਜੇ ਰੰਗਰੇਟੇ ਤੇ ਪਰਚਾ ਇੱਕ ਕਮੈਂਟ ਕਰਨ ਦੇ ਮੁਤਾਬਕ ਹੋ ਸਕਦਾ ਹੈ, ਉਹਨੂੰ ਜੇਲ੍ਹ ਜਾਣਾ ਪੈ ਸਕਦਾ ਹੈ, ਤਾਂ ਸਾਨੂੰ 100 ਵਾਰੀ ਸੋਚਣਾ ਪੈਣਾ ਵੀ ਜਿਹੜੇ ਬੰਦੇ ਫੇਕ ਆਈਡੀਆਂ ਬਣਾ ਕੇ ਇਹੋ ਜਿਹੇ ਕਮੈਂਟ ਕਰਦੇ ਨੇ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ, ਉਹਨਾਂ ਤੇ ਪਰਚੇ ਹੋਣੇ ਚਾਹੀਦੇ, ਉਹਨਾਂ ਨੂੰ ਵੀ ਜੇਲ੍ਹ ਦੀ ਯਾਤਰਾ ਕਰਾਉਣੀ ਚਾਹੀਦੀ ਹੈ, ਮੈਨੂੰ ਇਦਾਂ ਲੱਗਦਾ ਹੈ। ਹੁਣ ਜਿਹੜੇ ਬੰਦੇ ਪੀਪੀ ਦੇ ਹੱਕ ਵਿੱਚ ਰੰਗਰੇਟੇ ਨੂੰ ਗਾਲਾਂ ਕੱਢੀ ਗਏ, ਬਹੁਤ ਭੈੜੀ ਸ਼ਬਦਾਵਲੀ ਵਰਤੀ, ਸੱਭਿਆਚਾਰਕ ਜਿਹੜੀ ਭਾਈਚਾਰਕ ਸਾਂਝ ਸੀ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਜਾਤੀ ਤੌਰ ਤੇ ਅਪਸ਼ਬਦ ਯੂਜ਼ ਕੀਤੇ ਗਏ। ਕਿਤੇ ਨਾ ਕਿਤੇ ਇਹ ਦੁੱਖ ਵਾਲੀ ਗੱਲ ਹੈ ਕਿ ਪੀਪੀ ਸੁਖਵਿੰਦਰ ਸਿੰਘ ਦੇ ਜਿਹੜੇ ਸਮਰਥਕ ਨੇ ਜਾਂ ਚਾਹਣ ਵਾਲੇ ਨੇ, ਉਹਨਾਂ ਨੂੰ ਵੀ ਨੱਥ ਪਾਉਣ ਦੀ ਲੋੜ ਹੈ। ਕੀ ਕੀ ਹੁਣ ਪੀਪੀ ਸੁਖਵਿੰਦਰ ਸਿੰਘ ਇਹ ਸਪਸ਼ਟੀਕਰਨ ਦੇਊਗਾ ਕਿ ਫੇਕ ਆਈਡੀ ਕਿਹਦੀ ਹੈ? ਹੁਣ ਜਿਹੜਾ ਇਸ਼ਾਰਾ ਹੋ ਰਿਹਾ, ਜਿਹੜੀਆਂ ਕਿਆਸਰਾਈਆਂ ਨੇ, ਉਹ ਤਾਂ ਇਹ ਨੇ ਕਿ ਪੀਪੀ ਸਿੰਘ ਦਾ ਜਿਹੜਾ ਮਤਲਬ ਕਿ ਕਮੈਂਟ ਦੇ ਮੁਤਾਬਕ ਪਰਚਾ ਕਰਾਉਣ ਤੋਂ ਮਤਲਬ ਸੀ, ਉਹ ਇਹ ਲੱਗਦਾ ਕਿ ਸ਼ਾਇਦ ਪੀਪੀ ਸਿੰਘ ਦਾ ਬੰਦਾ ਹੈ ਜਾਂ ਉਹ ਆਪ ਵੀ ਹੋ ਸਕਦਾ। ਹੁਣ ਜਵਾਬ ਤਾਂ ਦੇਣਾ ਪੈਣਾ। ਬਾਕੀ ਰਹੀ ਗੱਲ ਜਿਹੜੇ ਕਹਿੰਦੇ ਸੀ ਰੰਗਰੇਟਾ ਠੋਕਤਾ, ਫਲਾਨਾ ਕਰਤਾ, ਧਮਕਾ ਕਰਤਾ, ਤੇ ਇਹ ਸ਼ਬਦ ਉਹਨਾਂ ਨੂੰ ਵਾਪਸ ਵੀ ਲੈਣੇ ਪੈਣਗੇ। ਉਹ ਤਾਂ ਰਿਹਾ ਹੋ ਗਿਆ, ਕਾਨੂੰਨ ਦੇ ਮੁਤਾਬਕ ਉਹਦੀ ਜ਼ਮਾਨਤ ਹੋ ਗਈ। ਪਰ ਜਿਹੜੇ ਇੱਧਰੋਂ ਭਾਨੇ ਦੀਆਂ ਖੱਚਾਂ ਕਹਿੰਦੇ ਸੀ ਅਸੀਂ ਬਾਂਹ ਦੇ ਦਿਆਂਗੇ, ਮੈਂ ਇਹ ਸ਼ਬਦ ਤਾਂ ਵਰਤੇ ਨੇ ਕਿਉਂਕਿ ਇਹ ਇਹਨਾਂ ਲੋਕਾਂ ਨੇ ਸ਼ਬਦ ਵਰਤੇ ਹੋਏ ਨੇ। ਹੁਣ ਬਾਂਹ ਦੇਣ ਵਾਲਿਆਂ ਦਾ ਗੁਰੂ ਤਾਂ ਬੈਠਾ ਅੰਦਰ ਭਾਨਾ, ਤੇ ਜਿਹਨੂੰ ਕਹਿੰਦੇ ਸੀ ਬਾਂਹ ਦੇ ਦਿਆਂਗੇ ਉਹ ਬਾਹਰ ਆ ਗਿਆ। ਇੱਥੇ ਮੈਂ ਜਿਹੜੀ ਗੱਲਬਾਤ ਕਰਨੀ ਆ ਨਾ, ਭਾਵੇਂ ਡਾਕਟਰ ਰੰਗਰੇਟਾ ਹੋਵੇ ਉਹਦੇ ਸਮਰਥਕ ਹੋਣ, ਭਾਵੇਂ ਭਾਨਾ ਤੇ ਉਹਦੇ ਸਮਰਥਕ ਹੋਣ, ਉਹਨਾਂ ਸਾਰਿਆਂ ਨੂੰ ਬੇਨਤੀ ਕਰਨੀ ਹੈ, ਇਹੋ ਜਿਹੀਆਂ ਗੱਲਾਂ ਬਾਤਾਂ ਜਾਣ ਬੁੱਝ ਕੇ ਨਾ ਕਰਿਆ ਕਰੋ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਜੇ ਤੁਸੀਂ ਟਾਰਗੇਟ ਕਰਨਾ, ਨਾਂ ਲੈ ਕੇ ਕਿਸੇ ਮਰਜ਼ੀ ਬੰਦੇ ਨੂੰ ਕਰੋ। ਮੈਂ ਗੱਲਬਾਤ ਕਰ ਰਿਹਾ, ਮੈਨੂੰ ਟਾਰਗੇਟ ਜਿਹਨੇ ਕਰਨਾ ਕਰ ਸਕਦੇ ਹੋ, ਤੁਸੀਂ ਪਰਿਵਾਰਾਂ ਤੱਕ ਨਾ ਜਾਇਆ ਕਰੋ। ਹਾਲਾਂਕਿ ਜਿਹੜੇ ਬੰਦੇ ਗਾਲੀ ਗਲੋਚ ਕਰਦੇ ਨੇ, ਮੈਂ ਉਹਨਾਂ ਵੱਲ ਬਹੁਤਾ ਧਿਆਨ ਦਿੰਦਾ ਨਹੀਂ ਹੁੰਦਾ, ਪਰ ਜਿਹੜੀ ਅੱਜ ਦੀ ਵੀਡੀਓ ਹੈ ਸੋਸ਼ਲ ਮੀਡੀਆ ਤੇ, ਮੈਂ ਤਾਂ ਇਹ ਗੱਲਬਾਤ ਕੀਤੀ ਹੈ ਕਿ ਜਿਹੜੇ ਬੰਦੇ ਵੀ ਕਮੈਂਟ ਕਰਦੇ ਨੇ ਜਾਂ ਕਿਸੇ ਦੇ ਸਮਰਥਨ ਭਾਵ ਕਿਸੇ ਦੇ ਸਮਰਥਕ ਜਾਂ ਕਿਸੇ ਦੇ ਕਹਿ ਲਈਏ ਚਾਹਵਾਨ ਹੋ ਕੇ, ਕਿਸੇ ਦੇ ਇਹ ਕਹਿ ਲਈਏ ਕਿ ਫੈਨ ਹੋ ਕੇ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਨੇ, ਤਾਂ ਉਹਨਾਂ ਲੋਕਾਂ ਨੂੰ ਕੁਝ ਨਾ ਕੁਝ ਸਮਝਣ ਦੀ ਲੋੜ।
ਹੈ, ਸਿੱਖਣ ਦੀ ਲੋੜ ਹੈ। ਤੇ ਅੱਜ ਜਿਹੜਾ ਕਾਨੂੰਨ ਨੇ ਨਿਆਂ ਕੀਤਾ ਡਾਕਟਰ ਰੰਗਰੇਟੇ ਦੇ ਹੱਕ ਵਿੱਚ, ਜ਼ਮਾਨਤ ਮਿਲੀ ਹੈ ਉਹਨਾਂ ਨੂੰ, ਇਹ ਸ਼ਲਾਘਾਯੋਗ ਹੈ। ਤੇ ਜਿਹੜੇ ਬੰਦੇ ਕਹਿ ਲਈਏ ਬਹੁਤ ਵੱਡੀਆਂ ਵੱਡੀਆਂ ਫੜਾਂ ਮਾਰਦੇ, ਉਹਨਾਂ ਦੀ ਜ਼ਬਾਨ, ਉਹਨਾਂ ਦੇ ਮੂੰਹ ਬੰਦ ਹੋ ਗਏ। ਤੇ ਜਿਹੜੇ ਰਫਤਾਰ ਵਰਗੇ ਲੱਡੂ ਬਣਦੇ ਸੀ ਕਿ ਭਾਨਾ ਸਿੱਧੂ ਜ਼ਮਾਨਤ ਹੋ ਗਈ, ਰਿਹਾ ਹੋਊਗਾ, ਤੇ ਹੁਣ ਉਹਨਾਂ ਨੂੰ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਤੇ ਹੋਰ ਵੀ ਜਿਹੜੇ ਭਾਵੇਂ ਪੀਪੀਬੀ ਦੇ ਬੰਦੇ ਹੈਗੇ ਆ ਜਾਂ ਲੱਖੇ ਸਿਧਾਣੇ ਦੇ ਹੈਗੇ ਆ, ਹੋਰ ਬਹੁਤ ਨੇ, ਉਹਨਾਂ ਸਾਰਿਆਂ ਨੂੰ ਇਹ ਮੇਰੀ ਰਿਕੁਐਸਟ ਹੈ ਵੀ ਹੁਣ ਉਹ ਰਿਹਾਈ ਉਹਦੀ ਹੋ ਗਈ ਹੈ, ਜੇਲ੍ਹ ਤੋਂ ਬਾਹਰ ਆਉਣ ਲੱਗਾ, ਤੇ ਹੁਣ ਦਿਓ ਵਧਾਈਆਂ ਤੇ ਜਾਂ ਫਿਰ ਹੁਣ ਵੀ ਫਿਰ ਵਿਰੋਧ ਕਰੋ। ਮੇਰਾ ਇਹ ਮਕਸਦ ਨਹੀਂ ਵੀ ਕਿਸੇ ਨੂੰ ਅਸੀਂ ਭੜਕਾਈਏ, ਕਿਸੇ ਨੂੰ ਹੱਲਾਸ਼ੇਰੀ ਦੇਈਏ, ਪੰਪ ਦੇਈਏ, ਇਹ ਮਤਲਬ ਨਹੀਂ। ਪਰ ਥੋੜ੍ਹਾ ਬਹੁਤਾ ਆਪਣੀ ਜ਼ਬਾਨ 'ਤੇ ਕੰਟਰੋਲ ਰੱਖਿਆ ਕਰੋ ਤੇ ਥੋੜ੍ਹਾ ਬਹੁਤਾ ਸੱਭਿਅਕ ਭਾਸ਼ਾ ਵਰਤਿਆ ਕਰੋ। ਤੁਸੀਂ ਸਾਰੇ ਪਰਿਵਾਰਾਂ ਵਾਲੇ ਹੋ, ਜਦੋਂ ਤੁਸੀਂ ਕਿਸੇ ਨੂੰ ਗਾਲ ਕੱਢਦੇ ਹੋ, ਉਹ ਗਾਲ ਤੁਹਾਡੇ ਪਰਿਵਾਰ ਦੇ ਵਿੱਚ ਵੀ ਸੁਣੀ ਜਾਂਦੀ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।